ਤਰਨਤਾਰਨ ਦੇ ਸਰਹੱਦੀ ਸ਼ਹਿਰ ਖੇਮਕਰਨ ਵਿਖੇ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਵੱਲੋਂ, ਜਿਸ ਤਰ੍ਹਾਂ ਕਿ ਅਸੀਂ ਸਾਰੇ ਜਾਣਦੇ ਕਿ ਸ਼ਹੀਦੀ ਦਿਹਾੜੇ ਜਿਹੜੇ ਚੱਲ ਰਹੇ ਆ, ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜਿਹੜਾ ਇਹ ਭਟੂਰਿਆਂ ਦਾ, ਕੁਲਚਿਆਂ ਦਾ ਜਿਹੜਾ ਇਹ ਲੰਗਰ ਸੇਵਾ ਕਮੇਟੀ ਸ਼੍ਰੋਮਣੀ ਸੁਖਮਨੀ ਸੇਵਾ ਕਮੇਟੀ ਵੱਲੋਂ ਜਿਹੜਾ ਇਹ ਲੰਗਰ ਲਗਾਇਆ ਗਿਆ, ਅਸੀਂ ਦੇਖ ਸਕਦੇ ਹਾਂ, ਇਹ ਜਿਸ ਵਿੱਚ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਵੀ ਲਗਾਈਆਂ ਗਈਆਂ। ਤੇ ਜਿਸ ਤਰ੍ਹਾਂ ਗਰਮੀ ਨੂੰ ਮੁੱਖ ਰੱਖਦੇ ਹੋਏ ਇੱਥੇ ਜਿਹੜਾ ਜਿਸ ਨੂੰ ਅਸੀਂ ਤਰਬੂਜ ਕਹਿੰਦੇ ਹਾਂ, ਉਹਦਾ ਵੀ ਲੰਗਰ ਲਗਾਇਆ ਗਿਆ, ਤਾਂ ਜੋ ਸੰਗਤਾਂ ਨੂੰ ਜਿਹੜਾ ਜਿਹੜੀ ਕੁਛ ਗਰਮੀ ਤੋਂ ਰਾਹਤ ਮਹਿਸੂਸ ਹੋ ਸਕੇ। ਸਾਡੇ ਨਾਲ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਦੇ ਮੈਂਬਰ ਸਾਰੇ ਮੌਜੂਦ ਆ, ਅਸੀਂ ਉਹਨਾਂ ਦੇ ਨਾਲ ਅੱਜ ਦੇ ਇਸ ਲੰਗਰ ਦੇ ਸੰਬੰਧ ਵਿੱਚ ਕਰਾਂਗੇ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸ਼ਹੀਦੀ ਗੁਰਪੁਰਬ ਨੂੰ ਸਮਰਪਿਤ ਸ੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਖੇਮਕਰਨ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਠੰਡੇ ਮਿੱਠੇ ਜਲ ਦੀ ਜੋ ਛਬੀਲ ਲਗਾਈ ਗਈ। ਇਸ ਤੋਂ ਪਹਿਲਾਂ ਸ੍ਰੀ ਸੁਖਮਨੀ ਸਾਹਿਬ ਦੇ ਜ- ਜਾਪ, ਸੰਗਤੀ ਜਾਪ ਕੀਤੇ ਗਏ ਅਤੇ ਨਾਲ ਹੀ ਉਸ ਤੋਂ ਬਾਅਦ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ, ਜੋ ਅੱਜ ਉਸ ਤੋਂ ਬਾਅਦ ਫਿਰ ਦੁਬਾਰਾ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਤੇ ਜੋ ਦੁਹਾਨਿਆਂ ਦਾ ਜੋ ਲੰਗਰ ਸੀਗਾ ਉਹ ਲਗਾਇਆ ਗਿਆ। ਉਸ ਤੋਂ ਬਾਅਦ ਬਾਰਾਂ ਵਜੇ ਤੋਂ ਬਾਅਦ ਅਰਦਾਸ ਉਪਰੰਤ ਜੋ ਭਟੂਰੇ ਤੇ ਛੋਲਿਆਂ ਦੇ ਖੀਰ ਦਾ ਲੰਗਰ ਲਗਾਇਆ ਗਿਆ। ਸਭ ਸੰਗਤਾਂ ਦੇ ਸਹਿਯੋਗ ਨਾਲ ਇਹ ਸੰਭਵ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸੁਖਮਨੀ ਸਾਹਿਬ ਸੇਵਾ ਸੁਸਾਇਟੀ ਜੋ ਕਿ ਇੱਕ ਪੁਰਾਣੀ ਮਤਲਬ ਕਿ ਸੇਵਾ ਸੁਸਾਇਟੀ ਆ, ਕੀ ਮੁੱਖ ਮਕਸਦ ਹੈ ਜਿਹੜਾ ਨੌਜਵਾਨ ਪੀੜ੍ਹੀ ਨੂੰ ਇੱਕ ਕੀ ਮੈਸੇਜ ਦੇਣਾ ਚਾਹੀਦਾ?
ਮੈਸੇਜ ਇਹੋ ਵੀ ਜੋ ਨਸ਼ਿਆਂ ਤੋਂ ਇਹ ਮਤਲਬ ਕਿ ਜੋ ਨਵੀਂ ਪੀੜ੍ਹੀ ਆ ਬਚ ਸਕੇ। ਸਾਡਾ ਮੁੱਖ ਮਕਸਦ ਤਾਂ ਇਹੀ ਆ ਵੀ ਨਸ਼ਿਆਂ ਤੋਂ ਰਹਿਤ ਹੋ ਸਕੇ ਜੋ ਨਵੀਂ ਆਉਣ ਵਾਲੀ ਪਨੀਰੀ ਆ। ਇਸ ਕਰਕੇ ਅਸੀਂ ਘਰ ਘਰ ਜਾ ਕੇ ਸ੍ਰੀ ਸੁਖਮਨੀ ਸਾਹਿਬ ਦੇ ਜਾਪ ਕਰਦੇ ਹਾਂ, ਪ੍ਰਚਾਰ ਕਰਦੇ ਹਾਂ ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਵੀ ਸਾਨੂੰ ਵੀ ਇਹ ਜੋ ਵੱਧ ਤੋਂ ਵੱਧ ਹਿੰਮਤ ਬਖਸ਼ਿਸ਼ ਕਰੇ ਵਾਹਿਗੁਰੂ।
ਸੁਖਮਨੀ ਸਾਹਿਬ ਸੇਵਾ ਸੁਸਾਇਟੀ ਵੱਲੋਂ ਜਿਹੜਾ ਹਰ ਘਰ ਜਾ ਕੇ ਪ੍ਰਕਾਸ਼ ਕੀਤੇ ਜਾਂਦੇ ਆ, ਉਹਦੀ ਕੋਈ ਭੇਟਾ ਤਾਂ ਨਹੀਂ?
ਕੋਈ ਭੇਟਾ ਨਹੀਂ, ਬਿਲਕੁਲ ਨਿਸ਼ਕਾਮ ਸੇਵਾ ਹੈ। ਕੋਈ ਇੱਕ ਵੀ ਮਤਲਬ ਪੈਸਾ ਨਹੀਂ ਲਿਆ ਜਾਂਦਾ ਤੇ ਜਿਹੜੀਆਂ ਸੰਗਤਾਂ ਨਹੀਂ ਕਰਵਾ ਸਕਦੀਆਂ, ਸ੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਵੱਲੋਂ ਆਪ ਕੋਲੋਂ ਖਰਚ ਕਰਕੇ ਵੀ ਉਹਨਾਂ ਨੂੰ ਉਹਨਾਂ ਦੇ ਘਰ ਗ੍ਰਹਿ ਵਿਖੇ ਜਾ ਕੇ ਸ੍ਰੀ ਸੁਖਮਨੀ ਸਾਹਿਬ ਦੇ ਜਾਪ ਕੀਤੇ ਜਾਂਦੇ।
ਇਹ ਲੰਗਰ ਵਿੱਚ ਕਿੰਨਾ ਕਿੰਨਾ ਵੱਲੋਂ ਸੇਵਾ ਕੀਤੀ ਗਈ?
ਇਹ ਸਾਰੇ ਬਾਜ਼ਾਰ ਵੱਲੋਂ ਮਤਲਬ ਕਿ ਜ਼ਿਆਦਾ ਸੇਵਾ ਕੀਤੀ ਗਈ ਹੈ। ਸਾਰੇ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਇਹ ਸਾਰਾ ਸੰਭਵ ਹੋ ਸਕਿਆ ਹੈ।